ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਾਨਪੁਰ ਖੂਹੀ ਤੋਂ, ਜਿੱਥੇ ਕਿ ਅੱਜ ਤੜਕੇ ਕਰੀਬ 3 ਵਜੇ ਇੱਕ ਕਰਿਆਨੇ ਦੀ ਦੁਕਾਨ ਨੂੰ ਅੱਗ ਲੱਗ ਗਈ। ਮਿਲੀ ਜਾਣਕਾਰੀ ਦੇ ਮੁਤਾਬਿਕ ਕਾਨਪੁਰ ਖੂਹੀ ਮੇਨ ਰੋਡ ਉੱਤੇ ਬਣਿਆ ਜਨਰਲ ਸਟੋਰ ਦੇ ਮਾਲਕ ਬਲਦੇਵ ਸਿੰਘ ਵੱਲੋਂ ਫਾਇਰ ਬ੍ਰਿਗੇਡ ਦਫ਼ਤਰ ਵਿਖੇ 3 ਵਜੇ ਕਾਲ ਕਰਕੇ ਦੱਸਿਆ ਗਿਆ ਕਿ ਉਸ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ ਤੇ ਮੌਕੇ ਉੱਤੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਅਤੇ ਉਸ ਵੱਲੋਂ ਅੱਗ ਉੱਤੇ ਕਾਬੂ ਪਾਇਆ ਗਿਆ। ਭਾਵੇਂ ਇਸ ਅੱਗ ਲੱਗਣ ਦੇ ਨਾਲ ਏਸੀ, ਫਰਿੱਜ, ਕੈਮਰੇ ਅਤੇ ਹੋਰ ਕਾਫੀ ਨੁਕਸਾਨ ਹੋ ਗਿਆ ਹੈ, ਪਰ ਸਮੇਂ ਰਹਿੰਦੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚ ਗਈ ਅਤੇ ਕਰਿਆਨੇ ਦਾ ਕਾਫੀ ਸਮਾਨ ਨੂੰ ਬਚਾ ਲਿਆ ਗਿਆ ਹੈ। ਕਾਨਪੁਰ ਖੂਹੀ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਮੈਂ ਰਾਜੇਸ਼ ਕੁਮਾਰ, ਫਾਇਰਮੈਨ near nangal council nangal ਤੋਂ। ਸਾਨੂੰ ਤਕਰੀਬਨ 3 ਕੁ ਵਜੇ ਕਾਲ ਆਈ ਸੀਗੀ ਕਿ ਕਾਨਪੁਰ ਖੂਹੀ ਕਰਿਆਨੇ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ। ਅਸੀਂ ਮੌਕੇ ਉੱਤੇ ਆ ਕੇ ਦੇਖਿਆ ਕਿ ਅੱਗ ਕਾਫੀ ਸੀਗੀ ਤੇ ਜਿਸ ਵਿੱਚ ਦੁਕਾਨ ਦਾ ਏਸੀ, ਫਰਿੱਜ ਤੇ ਕੈਮਰੇ ਵਗੈਰਾ ਤੇ ਹੋਰ ਕਰਿਆਨੇ ਦਾ ਸਮਾਨ ਕਾਫੀ ਜਲ ਚੁੱਕਿਆ ਸੀਗਾ। ਮੌਕੇ ਉੱਤੇ ਪਹੁੰਚ ਕੇ ਅਸੀਂ ਅੱਗ ਉੱਤੇ ਕਾਬੂ ਪਾਇਆ ਗਿਆ। ਇਸ ਵਿੱਚ ਕਰਿਆਨੇ ਦਾ ਕਾਫੀ ਸਮਾਨ ਬਚਾ ਲਿਆ ਗਿਆ ਤਕਰੀਬਨ।